ਫਿਲਹਾਲ ਜਿੱਦਾਂ ਤੁਹਾਨੂੰ ਪਤਾ ਹੀ ਆ, 2 ਦਿਨ ਪਹਿਲਾਂ ਜਿਹੜੀ ਇੱਕ ਆਈ ਸੀ ਵੀ ਕੋਈ ਸ਼ੱਕੀ ਬੰਦੇ ਨਜ਼ਰ ਆਏ ਨੇ ਤੇ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਦੇ ਮੱਦੇਨਜ਼ਰ ਹੀ ਸਾਰੀ ਸਰਚ ਹੋ ਰਹੀ ਹੈ ਏਰੀਏ ਦੀ। ਪਠਾਨਕੋਟ ਏਰੀਏ 'ਚ ਵੱਖ-ਵੱਖ ਪਾਰਟੀਆਂ ਨੂੰ ਨਾਲ ਲੈ ਕੇ ਸਾਰੀ ਸਰਚ ਕੀਤੀ ਜਾ ਰਹੀ ਹੈ।
ਸਰ, ਇਸ ਵੇਲੇ ਕਿਹੜੇ ਏਰੀਏ 'ਚ ਸਰਚ ਹੋ ਰਹੀ ਹੈ ਜਿਹੜੀ?
ਇਹ ਪਠਾਨਕੋਟ ਦੇ ਅੰਡਰ ਜਿਹੜਾ ਵੀ ਸਾਰੇ ਪੈਂਦੇ, ਜਿੱਦਾਂ ਇਹ ਸੁਜਾਨਪੁਰ ਥਾਣੇ ਦੇ ਅੰਡਰ ਪੈਂਦਾ ਵਾ ਪਿੰਡ ਕਲੇਸ਼ਰ, ਉਹਦੀ ਸਾਰੀ ਸਰਚ ਕਰ ਰਹੇ ਆ। ਆਲੇ ਦੁਆਲੇ ਜਿੰਨੇ ਵੀ ਕੋਈ ਇਹੋ ਜਿਹੇ ਸਾਨੂੰ ਜਗ੍ਹਾ ਨਜ਼ਰ ਆਉਂਦੀ ਆ, ਕੋਈ ਡੇਰੇ ਹੋ ਗਏ ਜਿੱਦਾਂ, ਜਾਂ ਥੋੜ੍ਹਾ ਜਿਹਾ ਆਹ ਝਾੜੀਆਂ ਝੂੜੀਆਂ ਵਾਲਾ ਏਰੀਆ, ਜਿੱਥੇ ਵੀ ਮਤਲਬ ਇਹ ਲੱਗਦਾ ਹੋਵੇ ਵੀ ਸ਼ਾਇਦ ਕੋਈ ਸ਼ੱਕੀ ਬੰਦਾ ਜਾਂ ਇਹੋ ਜਿਹਾ ਕੋਈ ਉਹੋ ਜਿਹਾ ਨਾ ਹੋਵੇ, ਬਸ ਉਹਨਾਂ ਏਰੀਆ ਦੀ ਕਰ ਰਹੇ ਹਾਂ।
ਸਰ, ਸੂਤਰਾਂ ਦੀ ਮੰਨੀਏ ਤੇ ਕੱਲ੍ਹ ਨਾਲ ਹੀ ਇੱਕ ਗੰਡਿਆਲ ਲੱਗਦਾ ਜੇ, ਇੱਥੇ ਵੀ ਦੱਸਿਆ ਜਾ ਰਿਹਾ ਵੀ ਕੁਝ ਬੰਦੇ ਰਾਤ ਨੂੰ ਕਿਸੇ ਨੂੰ ਦੇਖੇ ਗਏ ਨੇ, ਉਹਨੂੰ ਲੈ ਕੇ ਵੀ ਜਿਹੜਾ ਹੋ ਸਕਦਾ?
ਹਾਂ, ਹਰ ਇੱਕ ਚੀਜ਼ ਨੂੰ ਸਾਰੇ ਨੂੰ ਇਹਨੂੰ ਦੇਖ ਕੇ ਨਾ ਉਸੇ ਅਨੁਸਾਰ ਹੀ ਚੱਲ ਰਹੇ ਆ ਕਿ ਜਿਹੜੀ ਵੀ ਕੋਈ ਇੱਦਾਂ ਦੀ ਇਨਪੁਟ ਸਾਨੂੰ ਮਿਲਦੀ ਆ ਤੇ ਉਸ ਹਿਸਾਬ ਨਾਲ ਉਹਨਾਂ ਨੂੰ ਪ੍ਰੈਫਰੈਂਸ ਦੇ ਤੌਰ 'ਤੇ ਸਰਚ ਕੀਤਾ ਜਾ ਰਿਹਾ ਹਰ ਇੱਕ ਚੀਜ਼ ਨੂੰ।